ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ 1, ਬਲੱਡ ਪ੍ਰੈਸ਼ਰ ਦੇ ਮਰੀਜ਼ਾਂ ਨੂੰ ਕਦੇ ਵੀ ਡਾਲਡਾ ਘਿਓ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਜੇ ਹੋ ਸਕੇ ਤਾਂ ਸ਼ੁੱਧ ਸਰ੍ਹੋਂ ਦੇ ਤੇਲ ਦੀ ਹੀ ਵਰਤੋਂ ਕਰੋ। ਨੰਬਰ 2, ਜੇਕਰ ਤੁਹਾਨੂੰ ਕੋਈ ਵੀ ਕਮਰ ਦਰਦ ਦੀ ਸਮੱਸਿਆ ਹੈ ਤਾਂ ਰੋਜ਼ਾਨਾ ਪਪੀਤੇ ਦਾ ਸੇਵਨ ਜ਼ਰੂਰ ਕਰਿਆ ਕਰੋ। ਇਹ ਸਰੀਰ ਵਿੱਚ ਤਾਕਤ ਭਰਦਾ ਹੈ, ਜਿਸ ਨਾਲ ਕਮਰ ਵਿੱਚ ਹੋ ਰਿਹਾ ਦਰਦ ਹੌਲੀ-ਹੌਲੀ ਠੀਕ ਹੋਣ ਲੱਗ ਜਾਂਦਾ ਹੈ। ਨੰਬਰ 3, ਜ਼ਿਆਦਾ ਸੱਜੇ ਪਾਸੇ ਮੂੰਹ ਕਰਕੇ ਸੌਣ ਨਾਲ ਖਾਣੇ ਦੇ ਕਣ ਫੇਫੜਿਆਂ ਵਿੱਚ ਚਲੇ ਜਾਂਦੇ ਹਨ, ਜੋ ਕਿ ਤੁਹਾਡੇ ਲਈ ਨਿਮੋਨੀਆ ਦਾ ਕਾਰਨ ਬਣ ਸਕਦਾ ਹੈ ਅਤੇ ਇਸ ਨਾਲ ਗੁਰਦੇ ਖਰਾਬ ਵੀ ਹੋ ਸਕਦੇ ਹਨ। ਜੇਕਰ ਤੁਸੀਂ ਲੰਬੇ ਸਮੇਂ ਤੱਕ ਸੱਜੇ ਪਾਸੇ ਸੌਂਦੇ ਹੋ ਤਾਂ ਖਾਣਾ ਫੇਫੜਿਆਂ ਵੱਲ ਜਾ ਕੇ ਇਕੱਠਾ ਹੋ ਜਾਂਦਾ ਹੈ, ਜਿਸ ਨਾਲ ਇਨਸਾਨ ਦੀ ਜਾਨ ਵੀ ਜਾ ਸਕਦੀ ਹੈ। ਇਸ ਲਈ ਡਾਕਟਰ ਹਮੇਸ਼ਾ ਖੱਬੇ ਪਾਸੇ ਸੌਣ ਦੀ ਸਲਾਹ ਹੀ ਦਿੰਦੇ ਹਨ, ਕਿਉਂਕਿ ਖੱਬੇ ਪਾਸੇ ਸੌਣ ਨਾਲ ਸਾਡੀ ਪਾਚਨ ਕਿਰਿਆ ਮਜ਼ਬੂਤ ਹੁੰਦੀ ਹੈ ਅਤੇ ਖਾਣਾ ਵੀ ਚੰਗੀ ਤਰ੍ਹਾਂ ਨਾਲ ਹਜ਼ਮ ਹੋ ਜਾਂਦਾ ਹੈ। ਨੰਬਰ 4, ਜੇਕਰ ਵਾਲ ਉਮਰ ਤੋਂ ਪਹਿਲਾਂ ਚਿੱਟੇ ਹੋ ਗਏ ਤਾਂ ਰੋਜ਼ਾਨਾ ਆਮਲਾ ਖਾਣਾ ਸ਼ੁਰੂ ਕਰ ਦਿਓ। ਤੁਸੀਂ ਇਸ ਨੂੰ ਕਿਸੇ ਵੀ ਰੂਪ ਵਿੱਚ ਖਾ ਸਕਦੇ ਹੋ, ਪਾਊਡਰ ਪਾਣੀ ਵਿੱਚ ਮਿਕਸ ਕਰਕੇ ਪੀ ਲਓ ਜਾਂ ਫਿਰ ਕੱਚਾ ਆਮਲਾ ਖਾ ਲਓ। ਨੰਬਰ 5, ਜਾਮਣ ਦੇ ਬੀਜ ਨੂੰ ਸੁਕਾ ਕੇ, ਭੁੰਨ ਕੇ, ਚਟਣੀ ਬਣਾ ਕੇ ਖਾਣ ਨਾਲ ਸਰੀਰ ਵਿੱਚੋਂ ਐਕਸਟਰਾ ਪਾਣੀ ਖਤਮ ਹੋ ਜਾਂਦਾ ਹੈ। ਨੰਬਰ 6, ਕਦੇ ਵੀ ਆਪਣੇ ਚਿਹਰੇ ਉੱਪਰ ਪੀਲੇ ਰੰਗ ਦੀ ਐਲੋਵੇਰਾ ਜੈਲ ਨਾ ਲਗਾਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਸਰੀਰ ਦਾ ਨੁਕਸਾਨ ਹੀ ਹੋਵੇਗਾ, ਕਦੇ ਵੀ ਫਾਇਦਾ ਨਹੀਂ ਹੋਵੇਗਾ। ਨੰਬਰ 7, ਜਿਨ੍ਹਾਂ ਲੋਕਾਂ ਨੂੰ ਨੀਂਦ ਜ਼ਿਆਦਾ ਆਉਂਦੀ ਹੈ, ਉਹਨਾਂ ਨੂੰ ਜਾਮਣ ਦਾ ਸੇਵਨ ਕਰਨਾ ਚਾਹੀਦਾ ਹੈ। ਇਸ ਨਾਲ ਨੀਂਦ ਘੱਟ ਆਉਣ ਲੱਗ ਜਾਂਦੀ ਹੈ। ਨੰਬਰ 8, ਜੇਕਰ ਤੁਹਾਡੇ ਚਿਹਰੇ ਉੱਪਰ ਐਲੋਵੇਰਾ ਜੈਲ ਸੂਟ ਨਹੀਂ ਕਰ ਰਹੀ ਤਾਂ ਕਦੇ ਵੀ ਆਪਣੇ ਚਿਹਰੇ ਉੱਪਰ ਉਸ ਦਾ ਇਸਤੇਮਾਲ ਨਾ ਕਰੋ, ਇਸ ਨਾਲ ਨੁਕਸਾਨ ਹੀ ਹੋਵੇਗਾ। ਨੰਬਰ 9, ਜ਼ਰੂਰਤ ਤੋਂ ਜ਼ਿਆਦਾ ਸੌਣਾ ਤੁਹਾਡੇ ਸਰੀਰ ਲਈ ਬਹੁਤ ਜ਼ਿਆਦਾ ਨੁਕਸਾਨਦਾਇਕ ਹੋ ਸਕਦਾ ਹੈ। ਇਸ ਲਈ ਕੋਸ਼ਿਸ਼ ਕਰੋ ਕਿ 8 ਤੋਂ 10 ਘੰਟੇ ਹੀ ਸੁੱਤਾ ਜਾਵੇ। ਨੰਬਰ 10, ਨਿੰਬੂ ਦੇ ਰਸ ਨੂੰ ਚੰਗੀ ਉਸ ਜਗ੍ਹਾ ਉੱਤੇ ਲਗਾਓ ਜਿੱਥੇ ਚਮੜੀ ਕਾਲੀ ਹੋ ਜਾਂਦੀ ਹੈ। ਉਸ ਨੂੰ ਅੱਧੇ ਘੰਟੇ ਲਈ ਰੱਖੋ, ਫਿਰ ਸਾਫ਼ ਪਾਣੀ ਨਾਲ ਧੋ ਲਓ। ਇਸ ਤੋਂ ਬਾਅਦ ਆਪਣੇ ਹੱਥਾਂ ਵਿੱਚ ਮੋਇਸਚਰ ਲਗਾਉਣਾ ਨਾ ਭੁੱਲੋ, ਕਿਉਂਕਿ ਨਿੰਬੂ ਲਗਾਉਣ ਨਾਲ ਚਮੜੀ ਖੁਸ਼ਕ ਹੋ ਜਾਂਦੀ ਹੈ। ਨੰਬਰ 11, ਜ਼ਿਆਦਾ ਠੰਡੀ ਚੀਜ਼ ਜਾਂ ਫਿਰ ਬਰਫ਼ ਖਾਣ ਨਾਲ ਲੀਵਰ ਕਮਜ਼ੋਰ ਹੋ ਜਾਂਦਾ ਹੈ। ਨੰਬਰ 12, ਸੌਣ ਸਮੇਂ ਕਦੇ ਵੀ ਆਪਣੇ ਸਿਰਹਾਣੇ ਫੋਨ ਰੱਖ ਕੇ ਨਾ ਸੋਵੋ। ਇਸ ਨਾਲ ਤੁਸੀਂ ਰੋਗਾਂ ਦੇ ਸ਼ਿਕਾਰ ਹੋਵੋਗੇ ਤੇ ਨਾਲ ਹੀ ਤੁਹਾਨੂੰ ਕਦੇ ਵੀ ਨੀਂਦ ਸਹੀ ਤਰੀਕੇ ਨਾਲ ਨਹੀਂ ਆਵੇਗੀ, ਤੁਸੀਂ ਵਾਰ-ਵਾਰ ਉਸ ਨੂੰ ਦੇਖੀ ਜਾਵੋਗੇ। ਨੰਬਰ 13, ਹਲਦੀ ਵਾਲਾ ਦੁੱਧ ਪੀਣ ਨਾਲ ਸਰੀਰ ਨੂੰ ਬਹੁਤ ਸਾਰੇ ਫਾਇਦੇ ਹੁੰਦੇ ਹਨ। ਇਸ ਲਈ ਰੋਜ਼ਾਨਾ ਇੱਕ ਗਲਾਸ ਹਲਦੀ ਵਾਲਾ ਗੁਨਗੁਨਾ ਦੁੱਧ ਜ਼ਰੂਰ ਪੀਣਾ ਚਾਹੀਦਾ ਹੈ। ਨੰਬਰ 4, ਵੱਧ ਤੋਂ ਵੱਧ ਫਲ ਸਬਜ਼ੀਆਂ ਦਾ ਸੇਵਨ ਕਰੋ। ਸਰੀਰ ਨੂੰ ਤਾਕਤ ਮਿਲਦੀ ਹੈ, ਨਾਲ ਹੀ ਸਰੀਰ ਨੂੰ ਅਨੇਕਾਂ ਹੀ ਲਾਭ ਵੀ ਮਿਲਦੇ ਹਨ। ਨੰਬਰ 15, ਜੇਕਰ ਤੁਹਾਨੂੰ ਖੂਨ ਦੀ ਕਮੀ ਹੋ ਰਹੀ ਹੈ ਜਾਂ ਫਿਰ ਕਮਜ਼ੋਰੀ ਮਹਿਸੂਸ ਹੋ ਰਹੀ ਹੈ ਤਾਂ ਗਾਜਰ ਨੂੰ ਕੱਦੂਕਸ ਕਰਕੇ ਦੁੱਧ ਵਿੱਚ ਉਬਾਲ ਕੇ ਪੀਓ। ਇਹ ਅੱਖਾਂ ਦੀ ਰੋਸ਼ਨੀ ਤੇਜ਼ ਕਰਨ ਲਈ ਵੀ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀ ਹੈ। ਨੰਬਰ 16, ਲੱਸੀ ਪੀਣ ਵਾਲੇ ਵਿਅਕਤੀ ਦਾ ਸਰੀਰ ਹਮੇਸ਼ਾ ਅੰਦਰ ਤੋਂ ਠੰਡਾ ਰਹਿੰਦਾ ਹੈ ਤੇ ਨਾਲ ਹੀ ਉਸ ਨੂੰ ਕਦੇ ਵੀ ਪਿਸ਼ਾਬ ਇਨਫੈਕਸ਼ਨ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ 17, ਸਰਦੀ ਦੇ ਮੌਸਮ ਵਿੱਚ ਸਵੇਰੇ ਬਿਸਤਰ ਤੋਂ ਉੱਠਦੇ ਹੀ ਸਰੀਰ ਨੂੰ ਤਣ ਲਓ ਅਤੇ ਥੋੜ੍ਹੀ ਦੇਰ ਬਾਅਦ ਢਿੱਲਾ ਛੱਡ ਦਿਓ। ਅਜਿਹਾ ਲਗਭਗ ਇੱਕ ਹਫ਼ਤੇ ਕਰਨ ਨਾਲ ਸਰੀਰ ਵਿੱਚ ਗਰਮੀ ਪੈਦਾ ਹੋਣ ਲੱਗ ਜਾਂਦੀ ਹੈ ਅਤੇ ਤੁਹਾਨੂੰ ਕਦੇ ਵੀ ਕਮਜ਼ੋਰੀ ਮਹਿਸੂਸ ਨਹੀਂ ਹੋਵੇਗੀ। ਨੰਬਰ 18, ਸੌਣ ਤੋਂ ਪਹਿਲਾਂ ਹੀ ਦੁੱਧ ਪੀਓ। ਇਸ ਤਰ੍ਹਾਂ ਕਰਨਾ ਤੁਹਾਨੂੰ ਨੀਂਦ ਵਧੀਆ ਲੈਣ ਵਿੱਚ ਮਦਦ ਮਿਲੇਗੀ ਤੇ ਨਾਲ ਹੀ ਸਰੀਰ ਤਣਾਅ ਤੋਂ ਮੁਕਤ ਰਹੇਗਾ। ਨੰਬਰ 19, ਜੇਕਰ ਤੁਸੀਂ ਆਪਣੇ ਸਰੀਰ ਨੂੰ ਸਿਹਤਮੰਦ ਰੱਖਣਾ ਚਾਹੁੰਦੇ ਹੋ ਤਾਂ ਸਰਦੀਆਂ ਵਿੱਚ ਗੁੜ ਦਾ ਇਸਤੇਮਾਲ ਜ਼ਰੂਰ ਕਰਿਆ ਕਰੋ। ਨੰਬਰ 20, ਭਰਾਵਾਂ ਦਾ ਰਿਸ਼ਤਾ ਰੱਬ ਨੇ ਦੁੱਖ ਵੰਡਾਉਣ ਲਈ ਬਣਾਇਆ ਸੀ, ਪਰ ਅਫਸੋਸ ਅੱਜ ਸਿਰਫ ਜਾਇਦਾਦਾਂ ਵੰਡਣ ਤੱਕ ਸੀਮਤ ਰਹਿ ਗਿਆ ਹੈ। ਨੰਬਰ 21, ਆਮਲੇ ਦਾ ਜੂਸ ਪੀਣ ਨਾਲ ਦਿਲ ਬਹੁਤ ਹੀ ਜ਼ਿਆਦਾ ਮਜ਼ਬੂਤ ਹੋ ਜਾਂਦਾ ਹੈ। ਖਾਸ ਕਰਕੇ ਸਰਦੀਆਂ ਦੇ ਆਮਲੇ ਦਾ ਮੁਰੱਬਾ ਜਾਂ ਸਰਦੀਆਂ ਵਿੱਚ ਆਮਲੇ ਦਾ ਮੁਰੱਬਾ ਜਾਂ ਫਿਰ ਜੂਸ ਜ਼ਰੂਰ ਪੀਣਾ ਚਾਹੀਦਾ ਹੈ। ਨੰਬਰ 22, ਸੁੱਖ ਵਿੱਚ ਸਭ ਨਾਲ ਰਹਿੰਦੇ ਨੇ, ਦੁੱਖ ਵਿੱਚ ਸਭ ਛੱਡ ਕੇ ਚਲੇ ਜਾਂਦੇ ਨੇ ਤੇ ਐਸੇ ਐਸੇ ਸਾਥ ਛੱਡ ਕੇ ਜਾਂਦੇ ਨੇ ਕਿ ਤੁਹਾਨੂੰ ਭਰੋਸਾ ਨਹੀਂ ਹੋਵੇਗਾ ਕਿ ਇਹ ਸ਼ਖਸ ਮੈਨੂੰ ਧੋਖਾ ਦੇ ਸਕਦਾ ਹੈ ਜਾਂ ਫਿਰ ਇਹ ਬੰਦਾ ਮੇਰਾ ਸਾਥ ਛੱਡ ਸਕਦਾ ਹੈ। ਨੰਬਰ 23, ਸਰਦੀਆਂ ਦੇ ਮੌਸਮ ਵਿੱਚ ਤਵਚਾ ਉੱਤੇ ਹੀ ਜ਼ਿਆਦਾ ਬੇਕਾਰ ਹੋ ਜਾਂਦੀ ਹੈ। ਤਵਚਾ ਨੂੰ ਸੁੰਦਰ ਰੱਖਣ ਲਈ ਨਾਰੀਅਲ ਦਾ ਤੇਲ ਬਹੁਤ ਹੀ ਜ਼ਿਆਦਾ ਫਾਇਦੇਮੰਦ ਮੰਨਿਆ ਜਾਂਦਾ ਹੈ। ਨੰਬਰ 24, ਇਹਨਾਂ ਨੂੰ ਛੱਡ ਹੀ ਨਾ ਕਰਕੇ ਸੈੱਟ ਕਰਦੇ ਸਫ਼ਰ ਵਿੱਚ ਠੋਕਰਾਂ ਨਾ ਖਾਧੀਆਂ ਤਾਂ ਆਪਣੀ ਮੰਜ਼ਿਲ ਦੀ ਅਹਿਮੀਅਤ ਨੂੰ ਕਿਵੇਂ ਜਾਣੋਗੇ ਤੇ ਜੇਕਰ ਗਲਤ ਨਾਲ ਨਾ ਟਕਰਾਵੇ ਤਾਂ ਫਿਰ ਸਹੀ ਨੂੰ ਕਿਵੇਂ ਪਹਿਚਾਣੋਗੇ? ਨੰਬਰ 25, ਸਵੇਰੇ ਉੱਠਣ ਤੋਂ ਬਾਅਦ ਇੱਕ ਗਲਾਸ ਹਲਕਾ ਗੁਨਗੁਨਾ ਪਾਣੀ ਜ਼ਰੂਰ ਪੀਓ। ਇਸ ਪਾਣੀ ਦੇ ਗਲਾਸ ਪੀਣ ਤੋਂ ਬਾਅਦ ਹੀ ਬਰੱਸ਼ ਕਰਨਾ ਚਾਹੀਦਾ ਹੈ। ਨੰਬਰ 26, ਜਦੋਂ ਵੀ ਟੁੱਟਣਾ ਹੋਵੇ ਇਕੱਲੇ ਹੀ ਟੁੱਟਿਓ, ਕਿਉਂਕਿ ਇਹ ਦੁਨੀਆ ਤਮਾਸ਼ਾ ਦੇਖਣ ਵਿੱਚ ਮਾਹਿਰ ਹੈ।
ਨੰਬਰ 27, ਕੋਈ ਵੀ ਕੰਮ ਹੱਦ ਤੋਂ ਜ਼ਿਆਦਾ ਮਨ ਲਗਾ ਕੇ ਨਾ ਕਰੋ। ਇਸ ਨਾਲ ਤੁਹਾਨੂੰ ਉਸ ਕੰਮ ਦੀ ਆਦਤ ਲੱਗ ਜਾਵੇਗੀ ਅਤੇ ਆਦਤ ਬਹੁਤ ਹੀ ਜ਼ਿਆਦਾ ਬੁਰੀ ਬਲਾ ਹੈ। ਇਹ ਤੁਹਾਡੀ ਸਿਹਤ ਲਈ ਹਾਨੀਕਾਰਕ ਹੋ ਸਕਦੀ ਹੈ। ਨੰਬਰ 28। ਲੋਕ ਅਫਸੋਸ ਨਾਲ ਕਹਿੰਦੇ ਨੇ ਕਿ ਇੱਥੇ ਕੋਈ ਕਿਸੇ ਦਾ ਨਹੀਂ ਤੇ ਇਹ ਆਪਣੇ ਆਪ ਨੂੰ ਪੁੱਛਣਾ ਭੁੱਲ ਜਾਂਦੇ ਨੇ ਕਿ ਅਸੀਂ ਕਿਸ ਦੇ ਹਾਂ। ਨੰਬਰ 29, ਰਾਤ ਦਾ ਭਿਉਂਤਾ ਹੋਇਆ ਅੱਧਾ ਚਮਚ ਕੱਚਾ ਜੀਰਾ ਸਵੇਰੇ ਖਾਲੀ ਪੇਟ ਚਬਾ ਕੇ ਉਸ ਜਗ੍ਹਾ ਦੀ ਉੱਪਰ ਜੀਰੇ ਦਾ ਪਾਣੀ ਪੀਣ ਨਾਲ ਤੇਜ਼ਾਬ ਬਣਨਾ ਬੰਦ ਹੋ ਜਾਂਦਾ ਹੈ। ਨੰਬਰ 30, ਦੋਸਤੋ, ਕਿਤਾਬਾਂ, ਰਿਸ਼ਤੇ ਤੇ ਸੋਚ, ਇਹ ਚਾਰੇ ਜੇਕਰ ਜ਼ਿੰਦਗੀ ਵਿੱਚ ਸਹੀ ਮਿਲੇ ਹੋਣ ਤਾਂ ਜ਼ਿੰਦਗੀ ਬਿਹਤਰ ਬਣ ਜਾਂਦੀ ਹੈ, ਨਹੀਂ ਤਾਂ ਇਹ ਯਕੀਨੀ ਤੌਰ 'ਤੇ ਬਿਖਰ ਜਾਂਦੀ ਹੈ। ਨੰਬਰ 31, ਸਾਫ਼ ਸਲੋਕ ਦੀ ਸਮੱਸਿਆ ਵਿੱਚ ਦਹੀਂ ਦੀ ਕੜ੍ਹੀ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਮਿਲਾ ਕੇ ਕੁਝ ਦਿਨਾਂ ਤੱਕ ਲਗਾਤਾਰ ਖਾਓ। ਇਹ ਤੁਹਾਨੂੰ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੋਵੇਗਾ। ਨੰਬਰ 32, ਸਾਡੇ ਰਿਸ਼ਤੇ ਖਰਾਬ ਹੋਣ ਦਾ ਇੱਕ ਕਾਰਨ ਇਹ ਹੈ ਕਿ ਲੋਕ ਅਕਸਰ ਟੁੱਟਣ ਤਾਂ ਪਸੰਦ ਕਰਦੇ ਨੇ, ਪਰ ਉਹ ਝੁਕਦੇ ਨਹੀਂ। ਨੰਬਰ 33, ਇੱਕ ਛੋਟੀ ਜਿਹੀ ਸਿਗਰਟ ਪੀਣ ਨਾਲ ਤੁਹਾਡੀ ਜ਼ਿੰਦਗੀ ਦੇ 9 ਮਿੰਟ ਘੱਟ ਜਾਂਦੇ ਹਨ। ਇਸ ਲਈ ਜੇਕਰ ਹੋ ਸਕੇ ਤਾਂ ਸਿਗਰਟ ਪੀਣ ਦੀ ਆਦਤ ਨੂੰ ਛੱਡ ਦਿਓ। ਨੰਬਰ 34, ਕਿਸੇ ਨਾਲ ਇੰਨੀ ਵੀ ਡੂੰਘੀ ਰੰਜਿਸ਼ ਨਾ ਰੱਖੋ ਕਿ ਭਵਿੱਖ ਵਿੱਚ ਸਮਝੌਤਾ ਕਰਨ ਦੀ ਗੁੰਜਾਇਸ਼ ਹੀ ਨਾ ਰਹੇ। ਨੰਬਰ 35, ਗਠੀਏ ਵਿੱਚ ਮੇਥੀ ਦੀ ਸਬਜ਼ੀ ਪਕਾ ਕੇ ਖਾਣ ਨਾਲ ਗਠੀਏ ਰੋਗ ਦਾ ਪ੍ਰਭਾਵ ਘੱਟ ਜਾਂਦਾ ਹੈ ਅਤੇ ਹੌਲੀ-ਹੌਲੀ ਖਤਮ ਵੀ ਹੋ ਜਾਂਦਾ ਹੈ। ਨੰਬਰ 36, ਜ਼ਿੰਦਗੀ ਕਿਸੇ ਦੀ ਵੀ ਬੁਰੀ ਨਹੀਂ ਹੁੰਦੀ, ਬਸ ਮਾੜੇ ਲੋਕ ਹੀ ਮਿਲ ਕੇ ਉਸ ਨੂੰ ਖਰਾਬ ਕਰ ਦਿੰਦੇ ਨੇ। ਨੰਬਰ 37, ਤੇਲ ਦੇ ਸੇਵਨ ਨਾਲ ਬਲੱਡ ਪ੍ਰੈਸ਼ਰ, ਛਾਤੀ ਅਤੇ ਕੈਂਸਰ ਦੇ ਰੋਗਾਂ ਵਿੱਚ ਵਾਧਾ ਹੋ ਜਾਂਦਾ ਹੈ। ਇਸ ਲਈ ਖਾਣਾ ਪਕਾਉਣ ਲਈ ਹਮੇਸ਼ਾ ਕੱਚੀ ਘਣੀ ਦਾ ਤੇਲ ਹੀ ਵਰਤੋ। ਨੰਬਰ 38, ਇੱਕ ਅਜੀਬ ਆਦਤ ਤੇ ਅਵੱਲਾ ਜਿਹਾ ਸੁਭਾਅ ਹੈ ਮੇਰਾ ਕਿ ਪਿਆਰ ਹੋਵੇ ਜਾਂ ਨਫ਼ਰਤ, ਮੈਂ ਬਹੁਤ ਸ਼ਿੱਦਤ ਨਾਲ ਕਰਦਾ ਹਾਂ। ਨੰਬਰ 39, ਲਸਣ ਦੀਆਂ ਦੋ ਪੀਸੀਆਂ ਹੋਈਆਂ ਕਲੀਆਂ ਅਤੇ ਅਦਰਕ ਦੇ ਗਰਮ ਪਾਣੀ ਚਾਹ ਪੀਣ ਨਾਲ ਦਮਾ ਰੋਗ ਨੂੰ ਦੂਰ ਕਰਨ ਵਿੱਚ ਮਦਦ ਮਿਲਦੀ ਹੈ। ਨੰਬਰ 40, ਕੌਣ ਕਹਿੰਦਾ ਹੈ ਕਿ ਪੈਸਾ ਸਭ ਕੁਝ ਖਰੀਦ ਸਕਦਾ ਹੈ? ਜੇ ਤੁਹਾਡੇ ਵਿੱਚ ਹਿੰਮਤ ਹੈ ਤਾਂ ਟੁੱਟੇ ਹੋਏ ਵਿਸ਼ਵਾਸ ਨੂੰ ਵਾਪਸ ਖਰੀਦ ਕੇ ਦਿਖਾ ਦਿਓ। ਨੰਬਰ 41, ਦੁੱਧ ਵਿੱਚ ਇਲਾਇਚੀ ਪਾ ਕੇ ਪੀਣ ਨਾਲ ਸਰੀਰ ਦੀ ਥਕਾਵਟ ਬਿਲਕੁਲ ਦੂਰ ਹੋ ਜਾਂਦੀ ਹੈ। ਨੰਬਰ 42, ਸੁੰਦਰਤਾ ਤਾਂ ਮੁਫਤ ਵਿੱਚ ਮਿਲਦੀ ਹੈ, ਖਰਚਾ ਤਾਂ ਨਕਲੀਪਨ ਵਿੱਚ ਕਰਨਾ ਪੈਂਦਾ ਹੈ। ਨੰਬਰ 43, ਆਯੁਰਵੇਦ ਦੇ ਅਨੁਸਾਰ ਚੀਨੀ ਇੱਕ ਤਰ੍ਹਾਂ ਦਾ ਸਫੇਦ ਜ਼ਹਿਰ ਹੈ। ਚੀਨੀ ਦੀ ਜਗ੍ਹਾ ਗੁੜ ਦਾ ਸੇਵਨ ਕਰਨਾ ਬਹੁਤ ਹੀ ਵਧੀਆ ਮੰਨਿਆ ਜਾਂਦਾ ਹੈ। ਖਾਣਾ ਖਾਣ ਤੋਂ ਬਾਅਦ ਗੁੜ ਦੀ ਇੱਕ ਛੋਟੀ ਜਿਹੀ ਡਲੀ ਦਾ ਸੇਵਨ ਕਰਨ ਨਾਲ ਸਰੀਰ ਦੀ ਪਾਚਨ ਕਿਰਿਆ ਕਦੇ ਵੀ ਨਹੀਂ ਵਿਗੜਦੀ। ਨੰਬਰ 44, ਜਿਵੇਂ ਹੀ ਮੋਹ ਖਤਮ ਹੁੰਦਾ ਹੈ, ਫਿਰ ਗਵਾਉਣ ਦਾ ਡਰ ਵੀ ਦੂਰ ਹੋ ਜਾਂਦਾ ਹੈ, ਫਿਰ ਉਹ ਦੌਲਤ ਹੋਵੇ, ਕੋਈ ਹੋਰ ਚੀਜ਼ ਹੋਵੇ, ਰਿਸ਼ਤੇ ਹੋਣ ਜਾਂ ਫਿਰ ਜ਼ਿੰਦਗੀ। ਨੰਬਰ 45, ਕੱਚੇ ਆਂਵਲੇ ਦਾ ਰਸ ਕੱਢ ਲਓ ਅਤੇ ਆਪਣੀਆਂ ਅੱਖਾਂ ਥੱਲੇ ਕਾਲੇ ਘੇਰਿਆਂ ਉੱਪਰ ਕੁਝ ਦਿਨਾਂ ਰੋਜ਼ਾਨਾ 10 ਤੋਂ 15 ਮਿੰਟ ਲਗਾਓ। ਇਸ ਨਾਲ ਕਾਲੇ ਘੇਰੇ ਬਿਲਕੁਲ ਖਤਮ ਹੋ ਜਾਂਦੇ ਹਨ। ਹਾਂਜੀ, ਵੀਡੀਓ ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਬੋਲਣ ਵਿੱਚ ਵੀ ਗਲਤੀਆਂ ਹੋ ਜਾਂਦੀਆਂ ਨੇ। ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਅਤੇ ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਵੀ ਕਰੋ, ਪੂਰੀ ਸਿਰੇ ਪੂਰੀ ਐਂਡ ਤੱਕ ਦੇਖਿਆ ਕਰੋ ਅਤੇ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ ਸਾਰਿਆਂ ਦਾ।